ਹਾਂਜੀ, ਕੀ ਨਾਮ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਵੀਰ ਸਿੰਘ, ਪਿੰਡ ਚੇਤਨਪੁਰਾ, ਹਲਕਾ ਅਜਨਾਲਾ ਜੀ।
ਅੱਛਾ ਵੀਰ ਜੀ, ਅੱਜ ਪਾਰਟੀ 'ਚ ਤੁਸੀਂ ਸ਼ਾਮਲ ਹੋਏ ਹੋ, ਬੀਤੇ ਦਿਨੀ ਸ਼ਾਮਲ ਹੋਏ ਸੀ, ਕਾਨਫਰੰਸ ਅੱਜ ਕਰ ਰਹੇ ਹੋ, ਕੀ ਕਾਰਨ ਹੈ ਕਾਨਫਰੰਸ ਦਾ?
ਸਰ, ਕਿਹਦਾ ਨਾਮ ਆ, ਜੋ ਵੀ ਬੰਦਿਆਂ ਦੀਆਂ ਜੁਆਇਨਿੰਗਾਂ ਕਰਵਾਉਣੀਆਂ ਸੀ ਤੇ ਉਹਦੇ ਮੈਂ ਕਿਹਾ ਵੀ ਇਕੱਠੇ ਕੀਤੇ ਆ ਸਾਰੇ ਬੰਦੇ ਤੇ ਉਹਦਾ ਕਰਕੇ ਇਕੱਠੇ ਹੋਏ ਆ ਜੀ, ਉਹਦੇ ਕਰਕੇ ਕਾਨਫਰੰਸ ਕਰ ਰਹੇ ਆ ਜੀ ਅੱਜ।
ਜੀ।
ਕੌਣ ਕੌਣ ਸ਼ਾਮਲ ਹੋਇਆ ਸੀ ਬੀਜੇਪੀ ਨਾਲ ਤੁਹਾਡੇ ਨਾਲ?
ਬੀਜੇਪੀ ਦੇ ਵਿੱਚ 5 ਤਰੀਕ ਨੂੰ ਮੈਂ ਤੇ ਨਵਜੋਤ ਸਿੰਘ ਭੰਗੂ ਹਲਕਾ ਮਜੀਠਾ ਤੋਂ ਅਕਾਲੀ ਦਲ ਦੇ ਵਿੱਚੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸੀ।
ਜੀ।
ਮੈਂ ਅਮਰਬੀਰ ਸਿੰਘ, ਪਿੰਡ ਚੇਤਨਪੁਰਾ, ਹਲਕਾ ਅਜਨਾਲਾ ਤੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ ਜੀ ਉਸ ਦਿਨ ਕਾਂਗਰਸ ਪਾਰਟੀ ਦੇ ਵਿੱਚੋਂ।
ਕਾਰਨ ਕੀ ਸੀ ਤੁਹਾਡੇ ਦੋਨਾਂ ਦਾ ਆਪੋ ਆਪਣੀ ਪਾਰਟੀ ਛੱਡ ਕੇ ਤੇ ਬੀਜੇਪੀ ਜੁਆਇਨ ਕਰਨ ਦਾ?
ਆਉਣ ਵਾਲਾ ਭਵਿੱਖ ਸਰ ਬੀਜੇਪੀ ਦਾ ਜੀ, ਉਹਦਾ ਕਰਕੇ ਸ਼ਾਮਲ ਹੋਏ ਆ ਜੀ ਅਸੀਂ।
ਨਹੀਂ, ਕੋਈ ਤੇ ਬੀਜੇਪੀ ਦਾ ਕਿਉਂ ਆਪਣੀ ਪਾਰਟੀ ਨਾਲ ਕਿਸੇ ਕਿਸਮ ਦੀਆਂ ਕੋਈ ਨਾਰਾਜ਼ਗੀਆਂ ਚੱਲਦੀਆਂ ਪਈਆਂ ਸਨ ਤੁਹਾਡੀਆਂ ਜਾਂ ਭੰਗੂ ਸਾਹਿਬ ਦੀਆਂ?
ਕੋਈ ਆਪਣੀਆਂ ਕੋਈ ਪਰਸਨਲ ਇਸ ਤਰ੍ਹਾਂ ਹੀ ਹੁੰਦਾ ਜੀ ਸਾਰਿਆਂ ਦਾ, ਕੋਈ ਆਉਣ ਵਾਲਾ ਟਾਈਮ ਜਿਹੜਾ ਪਾਰਟੀ ਦਾ ਹੋਵੇ ਫਿਰ ਤਾਂ ਕਰਕੇ ਕੋਈ ਮਾੜੇ ਮੋਟੇ ਮਤਭੇਦ ਹੋ ਹੀ ਜਾਂਦੇ ਆ ਜੀ।
ਭੰਗੂ ਸਾਹਿਬ ਦੇ ਮਤਭੇਦ ਕੀ ਸੀ?
ਉਹ ਤੇ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ। ਵੈਸੇ ਅੱਜ ਕੋਈ ਐਮਰਜੈਂਸੀ ਕਾਰਨ ਉਹਨਾਂ ਨੂੰ ਬਾਹਰ ਜਾਣਾ ਪਿਆ ਕਿਤੇ, ਨਹੀਂ ਤੇ ਉਹ ਵੀ ਹਾਜ਼ਰ ਹੁੰਦੇ। ਆਉਣ ਵਾਲੀ ਜਿੱਦਣ ਨੈਕਸਟ ਕਰਾਂਗੇ ਕਾਨਫਰੰਸ, ਉਦਣ ਜ਼ਰੂਰ ਹਾਜ਼ਰ ਹੋਣਗੇ ਜੀ।
ਅੱਛਾ, ਮੈਂ ਬੀਜੇਪੀ ਨੂੰ ਮੰਨਿਆ ਜਾਂਦਾ ਹੈ ਕਿ ਉਹ ਖਾਸ ਵਰਗ ਨੂੰ ਲੈ ਕੇ, ਖਾਸ ਲੋਕਾਂ ਨੂੰ ਲੈ ਕੇ ਜਿਹੜੇ ਆ ਉਹ ਇੱਕ ਤਰਫਾ ਚੱਲ ਰਹੇ ਆ ਕਿ ਯਾਨੀ ਕਿ ਪੂਰੀ ਪਬਲਿਕ ਜਿੱਦਾਂ ਸੈਕੂਲਰ ਸਟੇਟ ਮੰਨਿਆ ਜਾਂਦਾ, ਕੰਟਰੀ ਮੰਨਿਆ ਜਾਂਦਾ ਆ, ਪਰ ਉਸ ਵਰਗ ਨੂੰ ਸਾਰਿਆਂ ਨੂੰ ਸੈਕੂਲਰਿਜ਼ਮ ਦੇ ਨਾਂ ਦੇ ਉੱਤੇ ਮਤਲਬ ਵੋਟਾਂ ਤਾਂ ਜ਼ਰੂਰ ਮੰਗੀਆਂ ਜਾਂਦੀਆਂ, ਪਰ ਵਰਗ ਨੂੰ ਇੱਕ ਨੂੰ ਲੈ ਕੇ ਚੱਲਿਆ ਜਾਂਦਾ। ਕੀ ਕਾਰਨ ਮੰਨਦੇ ਜੇ ਕਿ ਫਿਰ ਵੀ ਤੁਸੀਂ ਉਸ ਵਰਗ ਨਾਲ ਜੁੜ ਰਹੇ ਜੇ ਫਿਰ ਮੋਦੀ ਸਾਹਿਬ ਦੀ ਸੋਚ ਨੂੰ?
ਨਹੀਂ ਜੀ, ਬਹੁਤ ਵਧੀਆ ਸੋਚ ਆ ਮੋਦੀ ਸਾਹਿਬ ਦੀ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ। ਇਹੋ ਜਿਹੀ ਤਾਂ ਕੋਈ ਗੱਲ ਨਹੀਂ ਗੀ ਵੀ ਉਹ ਕਿਸੇ ਨੂੰ ਵੀ ਨਾਰਾਜ਼ ਚੱਲਦੇ ਆ ਜਾਂ ਕਿਸੇ ਨੂੰ ਇੱਕ ਵਰਗ ਨੂੰ ਲੈ ਕੇ ਚੱਲਦੇ, ਇਹੋ ਜਿਹੀ ਕੋਈ ਗੱਲ ਨਹੀਂ।
ਇਹ ਜੀ ਸਾਡੀਆਂ ਬਿਆਨਬਾਜ਼ੀਆਂ ਨਹੀਂ ਹੁੰਦੀਆਂ ਜੀ, ਇਹ ਦੂਸਰੀਆਂ ਪਾਰਟੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਵੱਲੋਂ ਇਹ ਬਿਆਨਬਾਜ਼ੀਆਂ ਕੀਤੀਆਂ ਜਾਂਦੀਆਂ ਜੀ।
ਉਹ ਤੇ ਫਿਰ ਪਰਸਨਲ ਆਪੋ ਆਪਣੇ ਕਹਿਣ ਦੀ ਗੱਲ ਹੈ ਜੀ। ਕਾਂਗਰਸ ਆਪਣੇ ਹਿਸਾਬ ਦੇ ਨਾਲ ਉਹ ਆਪਣਾ ਮਤਲਬ ਕਿ ਉਹਨਾਂ ਨੇ ਗੱਲ ਰੱਖਦੇ ਆ, ਅਕਾਲੀ ਦਲ ਆਪਣੇ ਤੌਰ ਨਾਲ ਗੱਲ ਰੱਖਦੇ ਆ।
ਹਰਪ੍ਰਤਾਪ ਸਿੰਘ ਅਜਨਾਲਾ ਆਪਣੇ ਖੇਤਰ ਦੇ ਵਿੱਚ ਇੱਕ ਵਧੀਆ ਉਮੀਦਵਾਰ ਮੰਨੇ ਜਾਂਦੇ ਨੇ, ਵਧੀਆ ਨੇਤਾ ਮੰਨੇ ਜਾਂਦੇ ਨੇ, ਉਹ ਖਾਸ ਕਾਰਨ ਕੋਈ ਤੁਹਾਡੀ ਨਾਰਾਜ਼ਗੀ ਦਾ ਉਹਨਾਂ ਨਾਲ?
ਨਹੀਂ ਜੀ, ਕੋਈ ਨਾਰਾਜ਼ਗੀ ਤਾਂ ਨਹੀਂ, ਪਰ ਚਲੋ ਆਪਣੇ ਕਈ ਕੰਮ ਨਹੀਂ ਵੀ ਹੁੰਦੇ ਜਾਂ ਕਈ ਕੰਮਾਂ ਦਾ ਕਾਰਨ ਕੋਈ ਆਪਣੇ ਘਰੇਲੂ ਰਿਲੇਸ਼ਨ ਵੀ ਹੋ ਜਾਂਦੇ ਨੇ। ਕੋਈ ਸਾਡਾ ਬਹੁਤ ਵਧੀਆ ਰਿਲੇਸ਼ਨ ਰਿਹਾ ਉਹਨਾਂ ਦੇ ਨਾਲ, ਬਹੁਤ ਵਧੀਆ ਪਿਆਰ ਰਿਹਾ ਉਹਨਾਂ ਦੇ ਨਾਲ। ਗੁਰਜੀਤ ਸਿੰਘ ਔਜਲਾ ਸਾਹਿਬ ਨਾਲ ਬਹੁਤ ਵਧੀਆ ਪਿਆਰ ਸੀ ਤੇ ਪਰ ਕਿਹਦਾ ਨਾਮ ਕੋਈ ਗੱਲਾਂ ਹੋ ਜਾਂਦੀਆਂ ਜੀ ਅੰਦਰ ਖਾਤੇ 'ਚ, ਉਹ ਨਹੀਂ ਦੱਸਣ ਯੋਗ ਹੁੰਦੀਆਂ।
ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਸੂਬੇ ਵਿੱਚ, ਕੁਲਦੀਪ ਸਿੰਘ ਧਾਲੀਵਾਲ ਤੁਹਾਡੇ ਹਲਕੇ ਦੇ ਮੰਤਰੀ ਵੀ ਨੇ, ਪੂਰੇ ਪੰਜਾਬ ਦੇ ਤੁਹਾਡੇ ਹਲਕੇ ਤੋਂ ਐਮਐਲਏ ਵੀ ਨੇ। ਆਮ ਆਦਮੀ ਪਾਰਟੀ ਲੋਕੀ ਜ਼ਿਆਦਾ ਜੁਆਇਨ ਕਰਦੇ ਪਏ ਨੇ, ਤੁਹਾਡਾ ਬੀਜੇਪੀ 'ਚ ਆਉਣ ਦਾ ਖਾਸ ਕੋਈ ਕਾਰਨ?
ਕੋਈ ਸਾਡੇ ਆਪਣੇ ਕੋਈ ਸੱਜਣ ਮਿੱਤਰ ਮੇਰੇ ਇੱਧਰ ਗਏ ਸੀ, ਸਾਡਾ ਆਪਣਾ ਕੋਈ ਸਰਕਲ ਸੀ, ਤਾਂ ਕਰਕੇ ਉੱਧਰ ਜਾਣਾ ਪਿਆ।
ਤਾਂ ਕਿੱਦਾਂ ਦਾ ਲੱਗਦਾ ਕਿ 2024 ਦੀਆਂ ਇਲੈਕਸ਼ਨਾਂ ਮੋਦੀ ਸਾਹਿਬ ਜਿੱਤਣਗੇ ਕਿ ਜਾਂ?
ਜ਼ਰੂਰ ਜਿੱਤਣਗੇ ਜੀ, ਜ਼ਰੂਰ ਜਿੱਤਣਗੇ। ਆਉਣ ਵਾਲਾ ਭਵਿੱਖ ਹੀ ਬੀਜੇਪੀ ਦਾ ਜੀ।
ਤੁਹਾਡੇ ਹਲਕੇ ਦੇ ਵਿੱਚ ਤੇ ਪਤਾ ਵੇਖਣ ਨੂੰ ਵੀਡੀਓ ਬੜੇ ਵਾਇਰਲ ਹੋ ਰਹੇ ਵੀ ਜਿਹੜੇ ਬੀਜੇਪੀ ਦਾ ਉਮੀਦਵਾਰ ਨੇ ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਉਹਨਾਂ ਨੂੰ ਤੇ ਅਜਨਾਲੇ ਹਲਕੇ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਜੀ, ਪਰ ਜੋ ਵੀ ਘਰੇਲੂ ਰਿਲੇਸ਼ਨ ਨੇ ਬਹੁਤ ਵਧੀਆ ਉਹਨਾਂ ਦੇ ਨਾਲ, ਬਹੁਤ ਵਧੀਆ ਬੰਦੇ ਨੇ, ਉਹ ਵਰਤ ਕੇ ਵੇਖਣ ਉਹਨਾਂ ਦੇ ਨਾਲ, ਬਹੁਤ ਵਧੀਆ ਬੰਦੇ ਨੇ। ਪਰ ਜੋ ਵੀ ਪਿੰਡਾਂ ਦੀ ਛੋਟੀ ਵੋਟ ਆ, ਜਿੰਨੀ ਵੀ ਆ, ਐਸਸੀ ਭਾਈਚਾਰਾ ਜੋ ਵੀ ਆ, ਸਾਰੇ ਬਹੁਤ ਜ਼ਿਆਦਾ ਉਹਨਾਂ ਨੂੰ ਚਾਹੁਣ ਵਾਲੇ ਨੇ, ਬਹੁਤ ਵਧੀਆ ਪਿਆਰ ਦੇ ਰਹੇ ਆ, ਬੜਾ ਵਧੀਆ ਸਰਕਲ ਚੱਲ ਰਿਹਾ ਜੀ।
ਤਾਂ ਮਹਿੰਗਾਈ ਨੂੰ ਲੈ ਕੇ ਕੀ ਕਹੋਗੇ ਕਿ 2014 ਤੋਂ ਬਾਅਦ 2024 ਤੱਕ ਜੋ ਪੈਟਰੋਲ ਦੇ, ਡੀਜ਼ਲ ਦੇ, ਗੈਸ ਦੇ, ਘਰੇਲੂ ਗੈਸ ਦੇ ਜਾਂ ਹੋਰ ਚੀਜ਼ਾਂ ਦੇ ਰੇਟ ਵਧੇ ਆ, ਮਹਿੰਗਾਈ ਇੰਨੀ ਵਧੀ ਆ, ਸੋ ਸਾਰਾ ਕਾਰਨ ਤਾਂ ਲੋਕ ਮੰਨ ਰਹੇ ਕਿ ਬੀਜੇਪੀ ਨੂੰ ਮੰਨ ਰਹੇ, ਤੁਹਾਡਾ ਆਪਣਾ ਕੀ ਵਿਚਾਰ ਹੈਗਾ ਜੀ?
ਨਹੀਂ ਸਰ, ਇਹ ਤੇ ਕੀ ਉਹਦਾ ਨਾਮ ਆ, ਸੈਂਟਰ ਦੇ ਗੌਰਮੈਂਟਾਂ ਦਾ ਤੇ ਇਹਦੇ ਵਿੱਚ ਕੋਈ ਹੈ ਨਹੀਂ ਗਾ। ਇਹ ਤੇ ਜੋ ਵੀ ਕੰਪਨੀਆਂ ਦੇ ਜੋ ਰੂਲ ਆਉਂਦੇ, ਜੋ ਮਤਲਬ ਕਿ ਰੇਟ ਵੱਧਦੇ ਆ, ਉਹਦੇ ਵਿੱਚ ਸਰ ਉਹਨਾਂ ਦਾ ਕੀ ਹੋ ਸਕਦਾ? ਬੀਜੇਪੀ ਆਪਣੇ ਕੋਲੋਂ ਤੇ ਕੋਈ ਵਧਾ ਨਹੀਂ ਰਹੇ।
ਸੋ ਇਲੈਕਟ੍ਰੋਨਿਕ ਬੌਂਡ ਦੇ ਉੱਤੇ ਵੀ ਰਾਜਨੀਤੀ ਹੋ ਰਹੀ ਆ, ਹੋਰ ਉਹਨਾਂ ਤੋਂ ਇਲਾਵਾ ਜਿਹੜੇ ਦੂਸਰੇ ਮੁੱਦੇ ਚੱਲ ਰਹੇ ਆ ਕਿ ਸਕੈਮ ਚੱਲ ਰਹੇ ਆ, ਉਹਨਾਂ ਦੇ ਉੱਤੇ ਵੀ ਅੱਜ ਦੂਸਰੇ ਵਿਰੋਧੀ ਪਾਰਟੀਆਂ ਵੱਲੋਂ ਨਿਸ਼ਾਨੇ ਸਾਧੇ ਜਾ ਰਹੇ ਆ, ਉਹਦੇ ਬਾਰੇ ਤੁਹਾਡੇ ਕੋਲ ਕੁਝ ਸਪਸ਼ਟੀਕਰਨ?
ਅਪੀਲ ਕੀ ਕਰਨੀ ਹੈ?
ਸਰ, ਇੱਕ ਦੂਜੀਆਂ ਪਾਰਟੀਆਂ ਇੱਕ ਦੂਜੇ ਦੇ ਵੋਟਾਂ ਦੇ ਕਾਰਨ ਕਰਕੇ ਇੱਕ ਦੂਜੇ ਦੇ ਚਿੱਕੜ ਤੇ ਸੁੱਟਦੇ ਹੀ ਆ ਸਾਰੇ। ਠੀਕ ਹੈ ਜੀ।
ਬੀਜੇਪੀ ਤੁਸੀਂ ਜੁਆਇਨ ਕੀਤਾ, ਤੁਹਾਡੀ ਪਾਰਟੀ ਵੱਲੋਂ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਕਿ ਵੀ ਅਜਿਹਾ ਕੰਮ ਨਾ ਕਰੋ, ਵਾਪਸ ਆ ਜਾਓ?
ਨਹੀਂ ਜੀ, ਅਜੇ ਤੱਕ ਕੋਈ ਪਹੁੰਚ ਨਹੀਂ ਜੀ ਕੀਤੀ ਗਈ।
ਕਿਸੇ ਨੇ ਨਹੀਂ ਕੀਤੀ?
ਕੋਈ ਨਹੀਂ ਜੀ ਅਜੇ ਤੱਕ ਆਇਆ।
ਇਸ ਚੀਜ਼ ਦਾ ਰੰਜ ਹੈ ਤੇ ਤੁਹਾਨੂੰ ਕਿਸੇ ਨੇ ਚੀਜ਼ ਪੁੱਛੀ ਵੀ ਤੁਸੀਂ ਕਿਉਂ ਗਏ?
ਨਹੀਂ, ਜ਼ਰੂਰ ਹੈ ਜੀ। ਨਹੀਂ ਜੀ, ਇਹ ਨਹੀਂ ਪੁੱਛੀ ਗਈ। ਕੋਈ ਬੰਦਾ ਨਹੀਂ ਆਇਆ ਜਾਂ ਕੋਈ ਬੰਦਾ ਅਜੇ ਤੱਕ ਵਾਪਸ ਮਗਰ ਨਹੀਂ ਆਇਆ।
ਬੀਜੇਪੀ ਦੇ ਵਿੱਚ ਬੰਦਾ ਮਾਨ ਸਤਿਕਾਰ ਤੁਸੀਂ ਆਏ ਜੇ, ਬੀਜੇਪੀ ਦੇ ਵਿੱਚ ਹੁਣ ਤੱਕ ਦਾ ਬੰਦਾ ਮਾਨ ਸਤਿਕਾਰ ਤੁਹਾਨੂੰ ਮਿਲਦਾ ਪਿਆ?
ਹਾਂਜੀ, ਮਿਲਦਾ ਪਿਆ ਜੀ, ਜ਼ਰੂਰ ਮਿਲਦਾ ਪਿਆ ਜੀ।
ਪਹੁੰਚੇ ਜੇ ਪਾਰਟੀ 'ਚ?
ਕਿੰਨੇ ਕੁ ਬੰਦੇ ਜੁਆਇਨ ਹੋਏ ਅਜੇ ਤੱਕ ਤੁਹਾਡੇ ਨਾਲ?
ਸਾਡੇ ਨਾਲ ਬੰਦੇ ਸਰ ਮੈਂ ਰੈਗੂਲਰ ਕਰਵਾ ਰਿਹਾ ਜੀ, 10-10 15-15 ਬੰਦੇ, ਪਿੰਡਾਂ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ।
ਅੱਜ ਫਿਰ ਜੁਆਇਨਿੰਗ ਕਰਵਾ ਰਹੇ ਜੇ?
ਅੱਜ ਵੀ ਇਸੇ ਕਰਕੇ। ਹਾਂਜੀ, ਅੱਜ ਜ਼ਰੂਰ ਕਰਵਾਵਾਂਗੇ ਜੀ।
ਸੋ ਲਾਸਟ ਤੁਹਾਡਾ ਕੋਈ ਮੈਸੇਜ, ਕੋਈ ਅਪੀਲ ਕਰਨੀ ਚਾਹੁੰਦੇ ਜੀ?
ਅਪੀਲ ਕੀ ਕਰਨੀ ਚਾਹੋਗੇ?
ਅਪੀਲ ਇਹੋ ਹੀ ਸਰ ਕਰਨਾ ਚਾਹੁੰਦੇ ਹਾਂ ਵੀ ਜੋ ਵੀ ਪੜ੍ਹਿਆ ਲਿਖਿਆ ਵਰਗ ਆ, ਪਾਰਟੀ, ਸਾਡੀ ਪਾਰਟੀ ਨਾਲ ਜੁੜੋ, ਬਹੁਤ ਵਧੀਆ ਭਵਿੱਖ ਆ। ਆਉਣ ਵਾਲਾ ਟਾਈਮ 27 ਦਾ ਵੇਖੋ, ਆਪਣੀ ਸਰਕਾਰ ਆ ਰਹੀ ਆ, ਬੀਜੇਪੀ ਦੀ ਸਰਕਾਰ ਆ ਰਹੀ ਮੋਦੀ ਸਾਹਿਬ ਦੀ, ਅਤੇ ਜ਼ਰੂਰ ਜੁੜੋ। ਹੱਥ ਜੋੜ ਕੇ ਹੀ ਸਾਰਿਆਂ ਨੂੰ ਅਪੀਲ ਹੈ ਕਿ ਕੀ ਉਹਦਾ ਨਾਮ ਆ, ਜ਼ਰੂਰ ਜੁੜੋ, ਵੇਖੋ ਸਰਕਲ, ਵੇਖੋ ਸਾਡਾ ਕੰਮ ਵੇਖੋ।